ਕਿਆ ਜਪੁ ਕਿਆ ਤਪੁ ਸੰਜਮੋ ਕਿਆ ਬਰਤੁ ਕਿਆ ਇਸਨਾਨ।
ਵਰਤ, ਸੰਜਮ, ਤਪ ਕੁਛ ਨਹੀਂ ਹੋਣਾ ਇਹ ਕਹਿੰਦੇ।
ਕਿਆ ਇਸਨਾਨ।
ਇਸ਼ਨਾਨ, ਇਹ ਸਭ ਕੁਛ ਨਹੀਂ, ਇਹਨਾਂ ਨਾਲ ਕੁਛ ਵੀ ਪ੍ਰਾਪਤੀ ਨਹੀਂ ਹੈ।
ਜਬ ਲਗ ਜੁਗਤਿ ਨਾ ਜਾਣੀਐ ਭਉ ਭਗਤੀ ਭਗਵਾਨ।
ਜਿੰਨਾ ਚਿਰ ਭਉ ਭਗਤ ਭਗਵਾਨ ਦੀ ਜੁਗਤੀ ਦਾ ਨਹੀਂ ਪਤਾ, ਨਾਮ ਜਪਣ ਦੀ ਜੁਗਤੀ ਕਹਿੰਦੇ ਨੇ, ਬਿਲਕੁਲ ਬਕਵਾਸ ਕਰਦੇ ਨੇ, ਨਾਮ ਜਪਣ ਦੀ ਕੋਈ ਜੁਗਤੀ ਨਹੀਂ। ਆਹ ਜੁਗਤੀ ਹੈ ਭਉ ਭਗਤ ਭਗਵਾਨ। ਭਉ ਭਗਤੀ ਭਗਵਾਨ ਦੀ ਕੀ ਹੈ, ਕਿਵੇਂ ਕਰਨੀ ਹੈ, ਇਹਦੀ ਜੁਗਤੀ ਨਹੀਂ ਜਾਣਦਾ ਜਿੰਨਾ ਚਿਰ। ਭਗਤੀ ਕੀ ਹੈ, ਕਿਵੇਂ ਕਰਨੀ ਹੈ, ਭਉ ਭਗਤੀ ਕੀ ਹੁੰਦੀ ਹੈ, ਪ੍ਰੇਮਾ ਭਗਤੀ ਕੀ ਹੁੰਦੀ ਹੈ, ਭਾਣਾ ਮੰਨਣਾ ਹੀ ਭਉ ਭਗਤੀ ਹੈ।
ਕਿਆ ਜਪੁ ਕਿਆ ਤਪੁ ਸੰਜਮੋ ਕਿਆ ਬਰਤੁ ਕਿਆ ਇਸਨਾਨ। ਜਬ ਲਗ ਜੁਗਤਿ ਨਾ ਜਾਣੀਐ ਭਉ ਭਗਤੀ ਭਗਵਾਨ।
ਜਿਹੜੇ ਲੋਕ ਜਪ ਤਪ ਕਰਦੇ ਨੇ ਔਰ ਸੰਜਮ ਕਰਦੇ ਨੇ, ਭਗਤੀ ਦਾ ਗਿਆਨ ਹੈ ਨਹੀਂ। ਭਉ ਭਗਤੀ ਕੀ ਹੁੰਦੀ ਹੈ ਭਗਵਾਨ ਦੀ, ਉਹਦਾ ਗਿਆਨ ਹੈ ਨਹੀਂ। ਅਸਲ ਦੇ ਵਿੱਚ ਜਿਹੜੀ ਭਉ ਭਗਤ ਹੈ, ਇਹੀ ਪ੍ਰਵਾਨ ਹੈ ਦਰਗਾਹ 'ਚ। ਭਉ ਭਗਤੀ ਕਹਿੰਦੇ ਨੇ ਪ੍ਰੇਮਾ ਭਗਤੀ ਨੂੰ। ਸਾਰੀ ਕਾਇਨਾਤ ਨਾਲ ਪ੍ਰੇਮ ਕਰਨਾ ਜਿਹੜਾ ਹੈ, ਬੈਰੀ ਬੇਗਾਨਾ ਨਾ ਸਮਝਣਾ, ਸਾਰਿਆਂ ਨੂੰ ਆਪਣਾ ਸਮਝਣਾ, ਬੁਰਿਆਂ ਦਾ ਵੀ ਭਲਾ ਕਰਨਾ, ਇਹ ਭਉ ਭਗਤੀ ਹੈ। ਜਿਹੋ ਜਿਹਾ ਪਰਮੇਸ਼ਰ ਦਾ ਸੁਭਾਅ ਹੈ, ਉਹੋ ਜਿਹਾ ਸੁਭਾਅ ਹੋਣਾ ਚਾਹੀਦਾ ਆਦਮੀ ਦਾ। ਪਰਮੇਸ਼ਰ ਦਾ ਸੁਭਾਅ ਹੀ ਪ੍ਰਵਾਨ ਹੈ ਦਰਗਾਹ 'ਚ, ਬਸ ਮੁੱਕਦੀ ਗੱਲ। ਜਿਹੜੀ ਭਗਤੀ ਸੁਭਾਅ ਪਰਮੇਸ਼ਰ ਵਰਗਾ ਬਣਾਉਂਦੀ ਹੈ, ਉਹ ਭਗਤੀ ਹੀ ਪ੍ਰਵਾਨ ਹੈ ਦਰਗਾਹ 'ਚ। ਉਹੀ ਭਗਤੀ ਭਗਤੀ ਹੈ, ਬਾਕੀ ਭਗਤੀ ਕੋਈ ਨਹੀਂ। ਜਿਹੜੀ ਭਗਤੀ ਕ੍ਰੋਧ ਕਰਦੀ ਹੈ ਪੈਦਾ, ਲੋਕਾਂ ਨੂੰ ਕੀੜੇ ਮਕੌੜੇ ਸਮਝਦੀ ਹੈ, ਭਗਤੀ ਕਰਦਾ ਲੋਕਾਂ ਨੂੰ ਕੀੜੇ ਮਕੌੜੇ ਸਮਝਦਾ, ਆਪ ਨੂੰ ਬੜਾ ਮਹਾਂਪੁਰਖ ਸਮਝਦਾ, ਉਹ ਦਰਗਾਹ 'ਚ ਪ੍ਰਵਾਨ ਨਹੀਂ। ਉਹਦੇ ਨਾਲ ਤਾਂ ਮੱਤ ਮਾਰੀ ਹੋਈ ਹੈ ਉਹਨਾਂ ਦੀ, ਹੰਕਾਰੀ ਬਣਾਉਂਦੀ ਹੈ, ਮੱਤ ਮਾਰਦੀ ਹੈ ਉਹ। ਉਹ ਦਰਗਾਹ 'ਚ ਪ੍ਰਵਾਨ ਭਗਤੀ ਨਹੀਂ ਹੈ ਉਹ। ਉਹ ਭਗਤੀ ਉਹ ਨਹੀਂ ਹੈ ਅਸਲ ਦੇ ਵਿੱਚ, ਉਹਦੇ ਤਾਂ ਸਜ਼ਾ ਮਿਲਦੀ ਹੈ। ਉਹ ਤਾਂ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀ ਹੈ। ਹੰਕਾਰ ਮੱਤ ਮਾਰਦਾ, ਜਿਹੜੀ ਭਗਤੀ ਨਾਲ ਹੰਕਾਰ ਪੈਦਾ ਹੁੰਦਾ, ਜਿਹੜੇ ਜਪ ਤਪ ਨਾਲ ਹੰਕਾਰ ਪੈਦਾ ਹੁੰਦਾ, ਜਿਹੜੇ ਸੰਜਮ ਨੇਮ ਨਾਲ ਹੰਕਾਰ ਪੈਦਾ ਹੁੰਦਾ, ਉਹ ਭਗਤੀ ਨਹੀਂ ਹਨ। ਭਗਤੀ ਉਹਦਾ ਨਾਮ ਹੈ ਜਿਹੜੀ ਸੁਭਾਅ ਬਦਲਦੀ ਹੈ। ਸੁਭਾਅ ਕੈਸਾ ਕਰ ਦਿੰਦੀ ਹੈ? ਜੈਸਾ ਪਰਮੇਸ਼ਰ ਦਾ। ਗੁੱਸਾ ਆਉਂਦਾ ਹੀ ਨਹੀਂ, ਬੁਰੇ ਦਾ ਵੀ ਭਲਾ ਕਰਦਾ, ਭਲਾ ਕਰਕੇ ਕਿਸੇ ਤੇ ਅਹਿਸਾਨ ਨਹੀਂ ਜਤਾਉਂਦਾ, ਉਹ ਭਗਤੀ ਪ੍ਰਵਾਨ। ਇਹੋ ਜਿਹੀ ਭਗਤੀ ਇੱਕੋ ਹੀ ਹੈ, ਆਹ ਜਿਹੜੀ ਗੁਰਮਤਿ ਚ ਲਿਖੀ ਹੋਈ ਹੈ, ਹੋਰ ਨਹੀਂ ਕੋਈ ਹੈ। ਜਿੰਨਾ ਚਿਰ ਇਸ ਭਗਤੀ ਦਾ ਗਿਆਨ ਨਹੀਂ ਹੈ, ਜਪ ਤਪ ਸੰਜਮ ਆਪੇ ਸ਼ੁਰੂ ਕਰ ਲਏ। ਕਬੀਰ ਕਹਿੰਦਾ, ਜਿਵੇਂ ਕਬੀਰ ਨੇ ਪਹਿਲਾਂ ਕਰ ਲਿਆ ਸੀ, ਮਾਲਾ ਫੇਰ ਲਈ ਸੀ, ਜਿਹਦੇ ਨਾਲ ਸਾਰਾ ਜਨਮ ਕਹਿੰਦਾ ਸ਼ਿਵਪੁਰੀ ਮੇਰਾ ਗਵਾਇਆ ਗਿਆ। ਸਾਰਾ ਜਨਮ ਕੀਤਾ, 70-75 ਸਾਲ ਦੀ ਉਮਰ ਤੱਕ ਕੀਤਾ, ਪਰ ਇੱਕ ਗੱਲ, ਉਹਦਾ ਹੰਕਾਰ ਨਹੀਂ ਹੋਇਆ ਇਹਨੂੰ। ਉਹਦਾ ਟਾਰਗੇਟ ਸੀ ਮੈਨੂੰ ਉਹ ਜਿਹੜੀ ਚੀਜ਼ ਮਿਲਣੀ ਹੈ ਉਹ ਮਿਲੂਗੀ। ਟਾਰਗੇਟ ਉਹਦਾ ਠੀਕ ਸੀ, ਉਹ ਚੀਜ਼ ਦੀ ਪ੍ਰਾਪਤੀ ਹੋਈ ਨਹੀਂ, ਫਿਰ ਵਿਆਕੁਲ ਹੋ ਗਿਆ, ਫਿਰ ਭਗਤੀ ਤੇ ਸ਼ੱਕ ਪੈ ਗਿਆ, ਭਗਤੀ ਗਲਤ ਹੈ। ਉਹੀ ਗੱਲ ਕਹਿ ਰਿਹਾ, ਕਿਆ ਜਪ ਕਿਆ ਤਪ ਸੰਜਮੋ,
ਕਿਆ ਵਰਤ ਕਿਆ ਇਸ਼ਨਾਨ।
ਕਿਆ ਵਰਤ ਕਿਆ ਇਸ਼ਨਾਨ। ਇਸ਼ਨਾਨ ਵੀ ਕਰਦਾ ਸੀ, ਤੜਕੇ ਉੱਠ ਕੇ ਗਾਗਰ ਲਿਆਉਂਦਾ ਸੀ ਭਰ ਕੇ, ਲਿਪਦਾ ਸੀ, ਉੱਥੇ ਬਹਿੰਦਾ ਸੀ, ਮਾਲਾ ਫੇਰਦਾ ਸੀ। ਕਹਿੰਦਾ ਸਭ ਬੇਕਾਰ ਚਲਿਆ ਗਿਆ ਮੇਰਾ, ਔਰ ਸਾਰਿਆਂ ਦਾ ਬੇਕਾਰ ਜਾਊਗਾ। ਔਰ ਲੋਕ ਫਿਰ ਲੱਗੇ ਹੋਏ ਨੇ, ਲਿਖਿਆ ਹੋਇਆ ਹੈਗਾ, ਸਿੱਖ ਵੀ ਲੱਗੇ ਹੋਏ ਨੇ, ਬੜੇ ਬੜੇ ਸੰਤ ਇਹੀ ਕੁਝ ਕਰ ਰਹੇ ਨੇ। ਔਰ ਜਿਹੜੇ ਮਹਾਂਪੁਰਸ਼ ਕਹਾ ਰਹੇ ਨੇ, ਕਹਾ ਕੇ ਚਲੇ ਗਏ, ਉਹ ਵੀ ਇਹੀ ਕੁਝ ਕਰਦੇ ਰਹੇ ਨੇ। ਗੁਰਬਾਣੀ ਦਾ ਗਿਆਨ ਧੇਲੇ ਦਾ ਵੀ ਨਹੀਂ ਸੀ ਉਹਨਾਂ ਨੂੰ। ਕਿਆ ਵਰਤ ਕਿਆ ਇਸ਼ਨਾਨ, ਕਿਆ ਸੰਜਮ ਕਿਆ ਇਸ਼ਨਾਨ,
ਕਿਆ ਜਪ ਕਿਆ ਤਪ ਸੰਜਮੋ, ਕਿਆ ਵਰਤ ਕਿਆ ਇਸ਼ਨਾਨ।
ਕਿਆ ਵਰਤ ਕਿਆ ਇਸ਼ਨਾਨ। ਵਰਤ ਰੱਖ ਲਓ, ਇਸ਼ਨਾਨ ਕਰ ਲਓ, ਕੋਈ ਫਰਕ ਨਹੀਂ ਪੈਂਦਾ, ਕੋਈ ਲਾਭ ਨਹੀਂ।
ਜਬ ਲਗ ਜੁਗਤ ਨਾ ਜਾਣੀਐ ਭਉ ਭਗਤੀ ਭਗਵਾਨ।
ਜਿੰਨਾ ਚਿਰ ਭਾਵ ਭਗਤ ਭਗਵਾਨ ਦੀ ਜੁਗਤੀ ਦਾ ਨਹੀਂ ਪਤਾ, ਸਮਝ ਨਹੀਂ ਹੈ। ਭਗਤੀ ਦੀ ਜੁਗਤੀ ਹੁੰਦੀ ਹੈ, ਨਾਮ ਜਪਣ ਦੀ ਜੁਗਤੀ ਨਹੀਂ ਹੁੰਦੀ। ਭਗਤੀ ਨੂੰ ਸਮਝਣਾ ਹੀ ਨਾਮ ਜਪਣਾ। ਅਸਲ 'ਚ ਭਗਵਾਨ ਦੀ ਭਾਵ ਭਗਤ ਨੂੰ ਜਾਣਨਾ, ਜਾਣ ਲੈਣਾ ਹੀ ਨਾਮ ਜਪਣਾ। ਉਹਦੇ ਜਿਹੜਾ ਲਿਖਿਆ ਹੋਇਆ ਗੁਰਬਾਣੀ ਚੋਂ ਕਰਨਾ, ਪਹਿਲਾਂ ਸਮਝ ਲੈਣਾ ਫਿਰ ਉਹ ਕਰਨਾ, ਇਹੀ ਨਾਮ ਜਪਣਾ। ਇਹਦੇ ਨਾਲ ਉੱਥੇ ਤੱਕ ਪਹੁੰਚਦਾ ਜਿੱਥੇ ਤੱਕ ਪਹੁੰਚਣਾ ਇਹਨੂੰ ਚਾਹੀਦਾ, ਨਾਮ ਤੱਕ ਪਹੁੰਚਦਾ ਇਹਦੇ ਨਾਲ। ਇਸ ਗਿਆਨ, ਇਹ ਨਾਮ ਤਾਂ ਗਿਆਨ ਹੈ, ਇਹ ਗਿਆਨ ਉਸ ਨਾਮ ਤੱਕ ਪਹੁੰਚਾਉਂਦਾ, ਧੁਰ ਕੀ ਬਾਣੀ ਤੱਕ ਪਹੁੰਚਾਉਂਦਾ, ਧੁਰ ਕੀ ਬਾਣੀ ਤੱਕ ਪਹੁੰਚਾਉਂਦਾ, ਉੱਥੇ ਪਹੁੰਚਾਉਂਦਾ ਜਿੱਥੇ ਬੈਠ ਕੇ ਇਹਨੂੰ ਬਾਣੀ ਸੁਣਨੀ ਹੈ, ਉੱਥੇ ਪਹੁੰਚਾ ਦਿੰਦਾ। ਉੱਥੇ ਬਾਣੀ ਸੁਣਨੀ ਇਹਨੂੰ ਹਿਰਦੇ 'ਚ, ਹਿਰਦੇ 'ਚ ਬਹਿੰਦਾ ਨਹੀਂ ਜਾ ਕੇ ਟਿਕ ਕੇ, ਹਿਰਦੇ 'ਚ ਬੈਠਣ ਜਾ ਲੱਗ ਜਾਂਦਾ ਟਿਕ ਕੇ ਵੀ ਇੱਥੋਂ ਮਿਲੂ, ਯਕੀਨ ਹੋ ਜਾਂਦਾ, ਫਿਰ ਇਹ ਬਹਿੰਦਾ, ਫਿਰ ਨਾਮ ਮਿਲ ਵੀ ਜਾਂਦਾ ਉੱਥੇ। ਪਹਿਲਾਂ ਉਹ ਤੋਂ ਪਹਿਲਾਂ ਕੁਝ ਹੋਰ ਮਿਲਦਾ, ਪਹਿਲਾਂ ਉਹ ਤੋਂ ਪਹਿਲਾਂ ਗਿਆਨ ਮਿਲਦਾ ਇਹਨੂੰ, ਗੁਰਬਾਣੀ ਦੀ ਸਮਝ ਆਪੇ ਆਉਣ ਲੱਗ ਜਾਂਦੀ ਹੈ। ਜਦੋਂ ਗੁਰਬਾਣੀ ਦੀ ਸਮਝ ਕੁਝ ਸਮਝ ਲਈ, ਕੁਝ ਆਪੇ ਆਈ, ਬੁੱਝਣ ਵਾਲੀ ਗੱਲ ਆਪੇ ਬੁੱਝ ਹੁੰਦੀ ਹੈ, ਬੁੱਝਣ ਵਾਲੀ ਗੱਲ ਜਿਹੜੀ ਉਹ ਆਪੇ ਬੁੱਝ ਹੁੰਦੀ ਹੈ। ਇੱਥੇ ਬੈਠ ਕੇ ਬੁੱਝਿਆ ਹਰ ਤੇ ਜਿਹੜੀ ਬੁੱਝਣ ਦੇ ਕਾਬਲ ਬਣ ਜਾਂਦਾ, ਬੁੱਝ ਹੋਈ ਜਾਂਦੀ ਹੈ ਬਾਣੀ। ਜਦ ਬੁੱਝਣ ਲੱਗ ਜਾਂਦਾ ਫਿਰ ਉਹਨੂੰ ਤਸੱਲੀ ਹੋ ਜਾਂਦੀ ਵੀ ਹਾਂ ਹੁਣ ਕੁਝ ਮਿਲ ਰਿਹਾ, ਜੋ ਕੁਝ ਟੀਕਿਆਂ 'ਚੋਂ ਨਹੀਂ ਮਿਲਿਆ, ਕਿਤਾਬਾਂ 'ਚੋਂ ਨਹੀਂ ਮਿਲਿਆ, ਕਿਤੋਂ ਨਹੀਂ ਮਿਲਿਆ, ਉਹ ਗੱਲ ਦੀ ਜੇ ਸਮਝ ਆਉਣ ਲੱਗਦੀ ਹੈ, ਫਿਰ ਇਹਨੂੰ ਤਸੱਲੀ ਹੋ ਜਾਂਦੀ ਵੀ ਹਾਂ ਇੱਥੋਂ ਨਾਮ ਵੀ ਮਿਲੂਗਾ, ਇੱਥੋਂ ਮਿਲੂਗਾ ਹੁਣ ਕੁਝ ਮਿਲਣ ਲੱਗ ਜਾਂਦਾ ਨਾ ਕੁਝ। ਉਹ ਤਾਂ ਪਹਿਲਾਂ ਕੁਝ ਹੈ, ਇਹ ਗੁਰਬਾਣੀ ਦੀ ਸੋਝੀ ਮਿਲਣੀ ਪਹਿਲਾਂ ਕੁਝ ਹੈ, ਉਹ ਬਾਅਦ ਦੇ ਵਿੱਚ ਤਾਂ ਫਿਰ ਤਾਂ ਵੀ ਇਹ ਤਾਂ ਕੱਲੀ ਕੱਲੀ ਕੋਈ ਕੋਈ ਬੂੰਦ ਪੈਂਦੀ ਹੈ ਇੱਥੇ।
ਉਹ ਤਾਂ ਫਿਰ ਕਿਰਪਾ ਧਾਰੇ ਬਰਸਾ ਦਿੰਦਾ। ਫਿਰ ਤਾਂ ਉਹ ਘਟਾ ਚੜ੍ਹ ਚੜ੍ਹ ਜਦ ਬਰਸਾਤ ਹੁੰਦੀ ਹੈ, ਫਿਰ ਤਾਂ ਚੜ੍ਹ ਚੜ੍ਹ ਆਉਂਦਾ, ਕਦੇ ਇੱਧਰੋਂ ਆ ਗਿਆ ਬੱਦਲ, ਕਦੇ ਇੱਧਰੋਂ, ਫਿਰ ਤਾਂ ਬਸ ਕਹਾਂਦਾ ਹੋਈ। ਫਿਰ ਤਾਂ ਸਭ ਨਦੀਆਂ ਨਾਲੇ ਚੱਲ ਪੈਂਦੇ ਨੇ। ਫਿਰ ਤਾਂ ਬੇਕਾਬੂ ਹੋ ਜਾਂਦਾ ਪਾਣੀ। ਬੇਕਾਬੂ ਇਹ ਵੀ ਪਾਗਲ ਹੋ ਜਾਂਦਾ। ਪਹਿਲਾਂ ਗਿਆਨ ਕੀ ਆਂਧੀ ਆਉਂਦੀ ਹੈ। ਉਹ ਤੋਂ ਪਹਿਲਾਂ ਜਦੋਂ ਆਪਣੇ ਆਪ ਸਮਝ ਆਉਣ ਲੱਗਦੀ ਹੈ ਨਾ ਗੁਰਬਾਣੀ ਦੀ, ਫਿਰ ਗਿਆਨ ਕੀ ਆਂਧੀ ਆਉਂਦੀ ਹੈ। ਸਭ ਦੇ ਵਿਦਵਾਨਾਂ ਦਾ ਤਾਂ ਬੋਲਤੀ ਬੰਦ ਕਰ ਦਿੰਦਾ। ਗਿਆਨ ਕੀ ਆਂਧੀ ਦਾ ਮਤਲਬ ਵਿਦਵਾਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਜਿੰਨੇ ਵਿਦਵਾਨ ਨੇ, ਜਿੰਨੇ ਧਰਮ, ਸਭ ਦੀ ਬੋਲਤੀ ਬੰਦ ਹੋ ਜਾਂਦੀ ਹੈ। ਬੋਲਤੀ ਬੰਦ ਕਰਾਉਣ ਜੋਗਾ ਹੋ ਜਾਂਦਾ। ਉਹ ਗਿਆਨ ਕੀ ਆਂਧੀ ਹੋਇਆ ਜੇ। ਅਜੇ ਉਹ ਨਾਮ ਨਹੀਂ ਹੈਗਾ ਉਹ। ਇਹ ਤਾਂ ਉਹ ਤੋਂ ਪਹਿਲਾਂ ਹੀ ਹੋ ਜਾਂਦਾ। ਜਦ ਨਾਮ ਆਉਂਦਾ ਫਿਰ ਤਾਂ ਆਂਧੀ ਪਾਛੇ ਜੋ ਜਲ ਵਰਸੇ ਤੇ ਤੇ ਰਾਜਨ ਭੀਨਾ। ਕਹੋ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਨ ਜਬ ਚੀਨਾ। ਜਦ ਖੁਦੇ ਪ੍ਰਗਟ ਹੋ ਜਾਂਦਾ, ਫਿਰ ਖੇਡ ਹੋਰ ਵੀ ਗਾਹਾਂ ਚਲੀ ਜਾਂਦੀ ਹੈ, ਫਿਰ ਹੋਰ ਗਾਹਾਂ ਚਲੀ ਜਾਂਦੀ ਹੈ।